ਕੀ ਨਾਂ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਜਵੰਦਾ ਕਲਾਂ।
ਕੀ ਮਾਮਲਾ ਜਿਹੜਾ ਤੁਹਾਡੀ ਆ ਕੁੱਟਮਾਰ ਹੋਈ ਹੈ ਜੀ?
ਇਹ ਜੀ ਮੈਂ ਜਲੰਧਰ ਡਿਊਟੀ ਕਰਦਾ ਗੁਰਦੁਆਰਾ ਸਾਹਿਬ ਤਲਣ ਸਾਹਿਬ, ਉੱਥੋਂ ਪਿੰਡ ਆਇਆ ਮੈਂ। ਸਾਡੀ ਤਾਈ ਦੀ ਡੈਥ ਹੋਈ ਆ ਤੇ ਉਹਨਾਂ ਦਾ ਕਰਕੇ ਪਿੰਡ ਘਰ ਰਹਿ ਰਿਹਾ, ਵੱਡੇ ਭਰਾ ਤੇ ਉਹਨਾਂ ਨਾਲ ਕੰਮ ਧੰਦਾ ਕਰਾ ਰਹੇ ਆ। ਤੇ ਉਸ ਤੋਂ ਬਾਅਦ ਡੈਡੀ ਸਾਡੇ ਬਾਹਰ ਪੱਠਿਆਂ ਨੂੰ ਗਏ ਆ ਤੇ ਮੇਰੀ ਭਤੀਜੀ ਤੇ ਮੇਰਾ ਮੁੰਡਾ, ਅਸੀਂ ਪੱਠਿਆਂ ਨੂੰ ਜਿਹੜੀ ਮੋਟਰਸਾਈਕਲ ਵਾਲੀ ਰੇਹੜੀ ਉਹ ਮੈਂ ਚਲਾ ਕੇ ਜਾ ਰਿਹਾ ਵਾਂ ਤੇ ਭਤੀਜੀ ਮੇਰੀ ਆਂਦੀ ਵੀ ਚਾਚੂ ਜੀ, ਤੁਹਾਨੂੰ ਘੱਟ ਚਲਾਉਣੀ ਆਉਂਦੀ ਆ ਤੇ ਤੁਸੀਂ ਰਾਹ ਦੇ ਵਿੱਚ, ਉਹਨਾਂ ਮੈਨੂੰ ਕਿਹਾ ਵੀ ਮੈਨੂੰ ਹੁਣੇ ਫੜਾਓ ਗੱਡੀ, ਮੇਰੇ ਨਾਲ ਜਿੱਦ ਕਰੀ ਜਾਂਦੀ ਆ। ਇਹਨਾਂ ਦੀ ਗੱਡੀ ਆ ਰਹੀ ਉਧਰੋਂ, ਹਾਥੀ ਛੋਟਾ ਜਿਹੜਾ ਲੋਹਾ ਲੋਹਾ ਖਰੀਦ ਕੇ ਲਿਆਉਂਦੇ ਆ। ਇਹਨਾਂ ਦੀ ਗੱਡੀ ਮੈਂ ਲੰਘਾਤੀ, ਬਿਲਕੁਲ ਗੱਡੀ ਸਾਈਡ ਤੇ ਲਾਤੀ ਆ ਤੇ ਉਹਨੂੰ ਮੈਂ ਭਤੀਜੀ ਆਪਣੀ ਨੂੰ ਮੋਟਰਸਾਈਕਲ ਵਾਲੀ ਗੱਡੀ ਫੜਾਉਣ ਲੱਗਾ ਵਾਂ। ਓਨਾ ਚਿਰ ਨੂੰ ਇਹ ਗੱਡੀ ਕਿੰਨੀ ਦੂਰ ਛੱਡ ਕੇ ਆ ਗਏ ਤੇ ਮੇਰੇ ਗਲ ਪੈ ਗਏ ਆਣ ਕੇ ਤੇ ਮੇਰੇ ਇਹਨਾਂ ਨੇ ਬੜੀ ਕੁੱਟਮਾਰ ਕੀਤੀ ਆ ਤੇ ਦਸਤਾਰ ਦੀ ਲਾਹਤੀ ਆ। ਦਸਤਾਰਾਂ ਦੀ ਬੇਅਦਬੀ ਭਰਾਵਾਂ ਨੇ, ਲਵਪ੍ਰੀਤ, ਜਗਦੀਸ਼ ਸਿੰਘ ਤੇ ਇਹਨਾਂ ਦਾ ਪੁੱਤਰ ਅਰਜਨ ਸਿੰਘ, ਇਹਨਾਂ ਤਿੰਨਾਂ ਨੇ ਬਹੁਤ ਮੇਰੀ ਕੁੱਟਮਾਰ ਕੀਤੀ ਆ। ਤੇ ਉਸ ਤੋਂ ਬਾਅਦ ਆ ਮੇਰੀ ਭਰਜਾਈ ਵੀ ਉਹਨਾਂ ਚਿਰ ਨੂੰ ਬੱਚਿਆਂ ਨੇ ਦੱਸਿਆ ਤੇ ਉਹ ਵੀ ਭੱਜ ਕੇ ਆਏ ਆ ਮਗਰ, ਤੇ ਉਹਨਾਂ ਦੀ ਵੀ, ਮੇਰੀ ਭਰਜਾਈ ਦੇ ਵੀ ਇਹਨੇ ਦਾਤਰ ਮਾਰਿਆ। ਘਰ ਦੇ ਸਾਰੇ ਪਰਿਵਾਰ ਆਏ ਆ, ਉਹਨਾਂ ਨੂੰ ਗਲਤ ਸ਼ਬਦ ਵੀ ਬਹੁਤ ਭਰਜਾਈ ਨੂੰ ਤੇ ਮੇਰੀ ਵਾਈਫ ਨੂੰ ਬੋਲੇ ਗਏ ਆ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ ਜੀ?
ਪੁਰਾਣੀ ਰੰਜਿਸ਼ ਸਾਡੀ ਚੱਲਦੀ ਸੀ ਵੀ ਇਹ ਕਹਿੰਦੇ ਆ ਵੀ ਤੁਸੀਂ ਸਾਡੇ ਵੱਲੇ ਵੇਹਨੇ ਆ। ਹੁਣ ਤੁਸੀਂ ਦੱਸੋ, ਆਪਾਂ ਨੂੰ ਰੱਬ ਨੇ ਅੱਖਾਂ ਦਿੱਤੀਆਂ ਵੇਖਣ ਵਾਸਤੇ, ਜੇ ਆਪਾਂ ਰਸਤੇ ਦੇ ਵਿੱਚ ਤੁਰੇ ਜਾ ਰਹੇ ਆ ਤੇ ਆਪਾਂ ਵੇਖਾਂਗੇ ਹੀ ਕਿ ਨੀਵੀਂ ਪਾ ਕੇ ਘੁੰਡ ਕੱਢ ਕੇ ਲੰਘਾਂਗੇ? ਦੱਸੋ। ਜੇ ਰੱਬ ਨੇ ਦਿੱਤੀਆਂ ਅੱਖਾਂ ਤੇ ਅਸੀਂ ਵੇਖ ਕੇ ਗਾਂਹ ਲੰਘਾਂ। ਜੇ ਮੈਂ ਵੇਖ ਕੇ ਗੱਡੀ ਪਾਸੇ ਕੀਤੀ ਆ, ਜੇ ਮੇਰੇ ਮਨ ਦੇ ਵਿੱਚ ਲੜਨ ਵਾਲੀ ਗੱਲ ਹੁੰਦੀ ਤੇ ਮੈਂ ਗੱਡੀ ਵਿਚਕਾਏ ਸੜਕ ਦੇ ਵਿੱਚ ਰੋਕਦਾ, ਤੇ ਜੇ ਮੈਂ ਇਹਨਾਂ ਨਾਲ ਲੜਨਾ ਚਾਹੁੰਦਾ ਹੁੰਦਾ। ਤੇ ਇਹਨਾਂ ਦੋਵਾਂ ਤਿੰਨਾਂ ਬੰਦਿਆਂ ਨੇ ਮੈਨੂੰ ਢਾਹ ਲਿਆ। ਬਾਕੀ ਪਤਾ ਨਹੀਂ ਕਿੰਨੇ ਅਣਪਛਾਤੇ ਬੰਦੇ ਮੈਨੂੰ ਕੁੱਟਮਾਰ ਕਰਕੇ ਗਏ ਆ।
ਹਸਪਤਾਲ ਦਾਖਲ ਹੋਏ ਹੋ ਤਾਂ ਕੀ ਇੱਥੋਂ ਕਾਰਵਾਈ ਕੀਤੀ ਗਈ ਹੈ?
ਅਜੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਬਹੁਤ ਘੱਟ ਬਣਾ ਰਹੇ ਆ, ਜਿੰਨੀ ਸਾਡੀ ਸੱਟ ਆ ਉਹ ਤੋਂ ਇਹ ਘੱਟ ਬਣਾ ਰਹੇ ਡਾਕਟਰ ਸਾਹਿਬ ਹੋਣੀ, ਤੇ ਸਾਨੂੰ ਅਜੇ ਕੋਈ ਇਨਸਾਫ ਨਹੀਂ ਮਿਲ ਰਿਹਾ।
ਪੁਲਿਸ ਆਈ ਕੋਈ ਬਿਆਨ ਲੈਣ ਵਾਸਤੇ?
ਨਹੀਂ, ਕੋਈ ਪੁਲਿਸ ਨਹੀਂ ਆਈ।
ਕੀ ਕੋਈ ਸਿਆਸੀ ਦਬਾਅ ਜਿਹੜਾ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਹਾਂਜੀ, ਜਿਹੜੇ ਅੱਜ ਨਵੇਂ ਸਰਪੰਚ ਬਣੇ ਉਹ ਆਮ ਪਾਰਟੀ ਦੇ ਬਣੇ ਆ ਤੇ ਪਿੱਛੋਂ ਤੋਂ ਲਾ ਕੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਆ। ਸਾਡੀ ਕੋਈ ਵੀ ਸੁਣਵਾਈ ਨਹੀਂ। ਤਿੰਨ ਹੱਲੇ ਹੋ ਗਏ ਆ, ਤੀਜੇ ਹੱਲੇ 'ਚ ਮੈਨੂੰ ਢਾਇਆ। ਪਹਿਲੇ ਹੱਲੇ ਦੇ ਵਿੱਚ ਮੇਰੇ ਭਰਾ ਵੱਡੇ ਨੂੰ ਘਰ ਆਣ ਕੇ ਗਲ ਪੈਣ ਤੇ ਤੱਕ ਗਏ ਆ। ਸਾਡੇ ਅੰਦਰ ਲੰਘ ਕੇ ਲਲਕਾਰੇ ਮਾਰ ਕੇ ਗਏ, ਕਿਰਪਾਨਾਂ ਲੈ ਕੇ ਵੀ ਘਰ ਨਿਕਲੋ ਬਾਹਰ। ਤੇ ਅਸੀਂ ਲੜਾਈ ਤੋਂ ਬਚੇ ਉਦੋਂ, ਇਹਨਾਂ ਵੱਲੋਂ ਕੋਈ ਸ਼ੱਕ ਨਹੀਂ ਨਿਕਲਿਆ। ਫਿਰ ਉਸ ਤੋਂ ਬਾਅਦ ਆ ਮੇਰੀ ਭੂਆ ਦੀਆਂ ਕੁੜੀਆਂ ਆਈਆਂ ਪਿੰਡ ਸਾਡੇ ਤੇ ਵੱਡਾ ਭਰਾ ਛੱਡਣ ਗਿਆ 3-4 ਕਿਲੋਮੀਟਰ ਅੱਗੇ। ਉਹਨਾਂ ਨੂੰ ਫੇਰ ਰਾਹ 'ਚ ਘੇਰ ਕੇ ਉਹਦੇ ਸਿਰੋਂ ਲਿਆ ਕੇ ਉਹਦੇ ਮੋਟਰਸਾਈਕਲ ਤੇ ਇਹਨਾਂ ਨੇ ਦਾਤਰ ਮਾਰਿਆ। ਉਸ ਤੋਂ ਬਾਅਦ ਜਿਹੜੀ ਅੱਜ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ, ਫੇਰ ਇਹਨਾਂ ਤੀਜਾ ਹੱਲਾ ਮੇਰੇ ਤੇ ਕੀਤਾ।
ਪੁਲਿਸ ਵੱਲੋਂ ਕੀ ਕਾਰਵਾਈ ਹੈ?
ਪੁਲਿਸ ਵੱਲੋਂ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਜੇ ਤੱਕ।
ਕੀ ਨਾਂ ਤੁਹਾਡਾ ਤਾਂ ਕਿਹੜਾ ਪਿੰਡ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਜਵੰਦਾ ਕਲਾਂ।
ਕੀ ਮਾਮਲਾ ਜਿਹੜਾ ਪਰਿਵਾਰਕ ਦੀ ਕੁੱਟਮਾਰ ਤੁਹਾਡੀ?
ਮਾਮਲਾ ਇਹ ਪਹਿਲਾਂ ਵੀ ਸਾਡਾ ਰੰਜਿਸ਼ ਜਿਹੜੀ ਇਹ ਚੱਲਦੀ ਰਹੀ ਆ ਵੀ ਇਹ ਕਦੀ ਮੇਰੇ ਗਲ ਪੈਂਦੇ ਰਹੇ ਆ, ਕਦੀ ਇਹ ਆਣ ਕੇ ਸਾਡੇ ਘਰ ਪਏ ਆ। ਬੜਾ ਉਦੋਂ ਵੀ ਇਹਨਾਂ ਨੇ ਬੂਹਿਆਂ ਤੇ ਤਲਵਾਰਾਂ ਮਾਰੀਆਂ ਵਾ, ਪਰ ਅਸੀਂ ਆਪ ਹੀ ਅੰਦਰ ਵੜ ਕੇ ਬਚਣ ਵਾਲੀ ਗੱਲ ਹੋਈ ਸਾਡੇ ਨਾਲ।
ਕੌਣ ਵਿਅਕਤੀ ਹੈ ਜਿਹੜਾ ਝਗੜਾ ਕਰਦਾ?
ਇਹ Jagdeep Singh son of Sukhbir Singh, Lovepreet Singh son of Sukhdeep Singh, Arjan Singh son of Jagdeep Singh, ਤਿੰਨੇ ਪਿਓ ਪੁੱਤੀ ਚਾਚਾ ਭਤੀਜਾ ਸਾਰੇ ਇਕੱਠੇ ਆਏ।
ਕੀ ਹੁਣ ਕੀ ਮਾਮਲਾ ਜਿਹੜਾ ਤੁਹਾਡੇ ਘਰ ਦੇ ਵਿੱਚ ਕੁੱਟਮਾਰ?
ਹੁਣ ਮਾਮਲਾ ਇਹ ਜੀ, ਇਹ ਪੱਠੇ ਲੈਣ ਗਿਆ ਸੀ ਮੇਰੇ ਬ੍ਰਦਰ ਜਿਹੜਾ ਵਾ ਗ੍ਰੰਥੀ ਆ, ਤਲਣ ਗੁਰਦੁਆਰੇ ਦੇ ਵਿੱਚ ਗ੍ਰੰਥੀ ਦੀ ਡਿਊਟੀ ਕਰਦਾ ਵਾ, ਤੇ ਇਹ ਆਂਦਾ ਵੀ ਚੱਲ ਮੈਂ ਮੇਰਾ ਡੈਡੀ ਉੱਥੇ ਪੱਠੇ ਵੱਢਣ ਡਿਆ ਸਾਡਾ ਤੇ ਮੈਂ ਪੱਠੇ ਲੈ ਆਵਾਂ ਜਾ ਕੇ। ਇਹ ਮੁੜ ਕੇ ਉਧਰੋਂ ਆਏ ਆ, ਪਤਾ ਨਹੀਂ ਕਿੱਧਰੋਂ ਆਏ, ਕਬਾੜ ਦਾ ਕੰਮ ਕਰਕੇ ਆਏ ਆ। ਇਹ ਉੱਥੋਂ ਆਣ ਕੇ ਤੇ ਉਹਦੇ ਰਾਹ 'ਚ ਗਲ ਪੈ ਗਏ ਆ, ਗੱਡੀ ਖਲੋਤੀ ਜਦੋਂ। ਮੁੜ ਕੇ ਮੇਰੀ ਘਰ ਦੀ ਛਡਾਉਣ ਗਈ ਆ, ਛਡਾਉਣ ਦੀ ਖਾਤਰ ਵੀ ਉਹਦੇ ਗਲ ਪਏ ਆ, ਲੀੜੇ ਕੱਪੜੇ ਵੀ ਪਾੜਤੇ ਆ। ਉੱਥੋਂ ਮੁੜ ਕੇ ਅਸੀਂ ਸਾਰੀ ਬੇਇੱਜ਼ਤੀ ਕਰਤੀ ਉਹਦੀ, ਲੋਈ ਦੇ ਕੇ ਤੇ ਲਿਆਉਣ ਵਾਲੀ ਗੱਲ ਹੋਈ ਆ। ਜਿਹੜੀ ਮੇਰੀ ਬੇਟੀ ਸੀ ਉਹਦੇ ਵੀ ਉਹਨਾਂ ਨੇ ਵਾਲ ਵੂਲ ਚੰਗੇ ਖੋਏ ਆ।
ਹੁਣ ਹਸਪੀਟਲ ਦਾਖਲ ਹੋਏ ਹੋ ਤਾਂ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹਸਪੀਟਲ ਅਸੀਂ ਪਹਿਲਾਂ ਸਰ ਜੀ ਆਨਲਾਈਨ ਦਰਖਾਸਤ ਦਿੱਤੀ 112 ਤੇ। ਉਹ ਕਹਿੰਦੇ ਇੱਥੇ 26 ਜਨਵਰੀ ਆ, ਕਿਸੇ ਨੇ ਆਉਣਾ ਨਹੀਂਗਾ, ਤੁਸੀਂ ਇੱਕ ਵਾਰੀ ਜਾ ਕੇ ਤੇ ਇਤਲਾਹ ਚੌਂਕੀ ਦਿਓ। ਚੌਂਕੀ ਵਾਲਿਆਂ ਨੂੰ ਅਸੀਂ ਜਦੋਂ ਇਤਲਾਹ ਦਿੱਤੀ ਆ ਤੇ ਉਹ ਕਹਿੰਦੇ ਜਾ ਕੇ ਉੱਥੇ ਦਾਖਲ ਹੋ ਜਾਓ ਕੈਰੋਂ। ਜਦੋਂ ਸ਼ਾਮੀ ਅਸੀਂ ਦਾਖਲ ਹੋਏ ਆ, ਥਾਣੇਦਾਰ ਦਾ ਫੋਨ ਆਇਆ ਵਾ, ਆਂਦਾ ਇੱਥੇ ਸਾਡੇ ਕੋਲ ਹਾਜ਼ਰ ਹੋ ਆਣ ਕੇ। ਮੈਂ ਕਿਹਾ ਵੀ ਮੇਰੀ ਘਰ ਦੀ ਤੇ ਇੱਥੇ ਚੌਂਕੀ ਹਸਪਤਾਲ ਦੇ ਵਿੱਚ ਪਈ ਆ, ਅਸੀਂ ਕਿਸ ਤਰ੍ਹਾਂ ਤੁਹਾਡੇ ਕੋਲ ਆਈਏ? ਅਸੀਂ ਤੇਰਾ ਭਰਾ ਤੇ ਡੇਲੀਆਂ ਗਾਲਦਾ ਸੀ ਗਾੜੀ ਉਹਨਾਂ ਦੇ।
ਇਹ ਕਿਹਦੇ ਬੋਲ, ਕਿਹਨਾਂ ਦੇ ਬੋਲ ਹੈ?
ਇਹ ਜਿਹੜਾ ਸਲਵਿੰਦਰ ਸਿੰਘ ਲੱਧੂ, ASI incharge.
ਠੀਕ। ਹਾਂਜੀ, ਕੀ ਕਰੋਗੇ?
ਇਹ ਜੀ ਮੇਰਾ ਜਿਹੜਾ ਬ੍ਰਦਰ ਆ ਕੁਲਵਿੰਦਰ ਸਿੰਘ, ਇਹਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਅਕਾਲ ਤਖਤ ਵੱਲੋਂ। ਇਹ ਗੁਰਦੁਆਰੇ ਦਾ ਗ੍ਰੰਥੀ ਆ, ਤੱਲਣ ਸਾਹਿਬ ਦਾ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਵਾ, ਤੇ ਉਹ ਤੇ ਆਪਣੇ ਘਰ ਆਇਆ ਵਾ ਤਾਈ ਦੀ ਡੈਥ ਕਾਰਨ, ਤੇ ਉਹਦੀ ਇਹਨਾਂ ਨੇ ਬਹੁਤ ਬੇਇੱਜ਼ਤੀ ਕੀਤੀ ਆ, ਕੜੇ ਮਾਰਦੇ ਰਹੇ ਆ, ਉਹਨੂੰ ਰੋਲਦੇ ਰਹੇ ਆ, ਉਹਦੇ ਕੰਘਾ ਕਿਤੇ ਕੰਘਾ ਅਜੇ ਤੱਕ ਨਹੀਂ ਉਹਦਾ ਲੱਭਾ, ਕਕਾਰ ਸਾਰਾ ਕੋਈ ਨਹੀਂ ਲੱਭਾ।
ਸਿੱਖ ਜਥੇਬੰਦੀਆਂ ਕੋ ਕਹਿਣਾ ਚਾਹੁੰਦੇ ਸੀ?
ਸਿੱਖ ਜਥੇਬੰਦੀਆਂ ਵੀ ਕੋਈ ਇਨਸਾਫ ਸਾਨੂੰ ਦੇਣ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਲਵਪ੍ਰੀਤ ਜੀ, ਪਿੰਡ ਜਵੰਦਾ ਕਲਾਂ ਤੋਂ ਜੀ।
ਕੀ ਮਾਮਲਾ ਜਿਹੜਾ ਗ੍ਰੰਥੀ ਸਿੰਘ ਦੀ ਕੁੱਟਮਾਰ ਹੋਈ ਆ ਤਾਂ ਔਰਤ ਦੇ ਕੱਪੜੇ ਪਾੜੇ ਗਏ?
ਵੇਖੋ ਜੀ, ਜਿਹੜਾ ਗ੍ਰੰਥੀ ਸਿੰਘ ਦੀ ਕੁੱਟਮਾਰ ਦੀ ਗੱਲ ਆ ਜਾਂ ਜਨਾਨੀ ਦੇ ਕੱਪੜੇ ਪਾੜੇ ਗਏ ਆ, ਇਹ ਗੁਰੂ ਸਾਹਿਬ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਰਾਂਗੇ, ਸਹੁੰ ਨੇਮ ਦੇਣਗੇ ਉਹ। ਜਿਹੜੀ ਗ੍ਰੰਥੀ ਸਿੰਘ ਦੀ ਗੱਲ ਆ ਜੀ, ਮਸਲਾ ਇਹ ਅਸੀਂ ਸਕੇ ਚਾਚੇ ਤਾਏ ਦੇ ਪੁੱਤ ਆ, ਇਹ ਨਹੀਂ ਕਿ ਅਸੀਂ ਬੜੇ ਦੂਰੋਂ ਆ ਜੀ। ਇਹ ਵੇਖੋ ਜੀ, ਸਾਡਾ ਕੋਈ ਇਹਨਾਂ ਨਾਲ ਰੰਜਿਸ਼ ਨਹੀਂਗਾ, ਕੋਈ ਸਾਡੇ ਨਾਲ ਗੱਲਬਾਤ ਨਹੀਂ ਗੀ, ਨਾ ਹੀ ਕਿਤੇ ਅਸੀਂ ਅੱਜ ਤੱਕ ਝਗੜੇ ਹੀ ਆ। ਆਹ ਸਾਡਾ ਪਹਿਲਾ ਚਾਂਸ ਹੋਇਆ ਜਿਹੜਾ ਝਗੜਨ ਵਾਲਾ ਹੋਇਆ, ਜਾਂ ਉਹ ਤੋਂ ਪਹਿਲਾਂ ਨੰਬਰਦਾਰ ਦੇ ਨਾਲ ਮੇਰੀ ਗੱਲਬਾਤ ਹੋਈ ਸਾਡੀ ਵੈਸੇ ਹੀ ਜ਼ਬਾਨੀ। ਤੇ ਜੀ ਗ੍ਰੰਥੀ ਸਿੰਘ ਨੇ ਕੀ ਕੀਤਾ ਜੀ, ਜਿੱਦਣ ਅਸੀਂ ਆ ਰਹੇ ਹਾਂ ਤਰਨਤਾਰਨ ਤੋਂ ਜੀ ਗੱਡੀ ਲੈ ਕੇ, ਰਸਤੇ ਦੇ ਵਿੱਚ ਇਹਨੇ ਰੇਹੜੀ ਖਿਲਾਰੀ ਆ। ਰੇਹੜੀ ਨੂੰ ਖਿਲਾਰ ਕੇ ਡੱਕ ਕੇ ਵੀ ਦੂਰੋਂ ਵੇਖ ਕੇ ਵੀ ਇਹਦੀ ਗੱਡੀ ਆ ਰਹੀ ਆ, ਇਹਨੇ ਉਤਰਦਿਆਂ ਸਾਰ ਹੀ ਮੋਟਰਸਾਈਕਲ ਆਪਣੀ ਰੇਹੜੀ ਡੱਕ ਕੇ ਸਾਈਡ ਦੇ ਉੱਤੇ ਤੇ ਮੁੱਛਾਂ ਨੂੰ ਵੱਟ ਦਿੱਤੇ ਆ ਤੇ ਨਾਰੀ ਅੱਖੀਂ ਮੇਰੇ ਵੱਲ ਬਹੁਤ ਜ਼ਿਆਦਾ ਵੇਖਿਆ ਜੀ ਇਹਨੇ। ਮੈਂ ਉਤਰਿਆ ਵਾਂ, ਉਤਰ ਕੇ ਮੈਂ ਗੱਡੀ ਤੋਂ ਕਿਹਾ ਤੇ ਮੈਂ ਸਗੋਂ ਕੁਲਵਿੰਦਰ ਸਿੰਘ ਕਿਹਾ, ਮੈਂ ਕਿਹਾ, ਕੁਲਵਿੰਦਰ ਸਿੰਘ ਮੇਰੀ ਸੁਣ ਗੱਲ ਵੀਰ, ਜੇ ਕੋਈ ਤੇਰਾ ਕੋਈ ਲੈਣ ਦੇਣ ਮੇਰਾ ਵਾ ਜਾਂ ਤੇਰਾ ਵਾ ਤੇ ਆਪਾਂ ਬਹਿ ਕੇ ਗੱਲ ਕਰ ਲਈਏ, ਬਹਿ ਕੇ ਗੱਲ ਕਰ ਲਈਏ। ਮੈਂ ਕੋਈ ਗੱਲ ਵੀ ਨਹੀਂ ਕੀਤੀ ਤੇ ਮੈਨੂੰ ਆਂਦਾ ਵਾ ਵੀ ਕਰ ਲਾ। ਮਹਾਂ ਵੀ ਮੈਂ ਤੇਰੇ ਨਾਲ ਕੀ ਕਰਨੀ ਗੱਲ, ਬਹਿ ਕੇ ਗੱਲ ਕਰੀਏ ਆਪਾਂ ਜਿਹੜੀ ਕਰਨੀ ਆ। ਇਹਨੇ ਪੈਂਦੇ ਲੈਂਦੇ ਨੇ ਜਦੋਂ ਮੈਨੂੰ ਐਰੋ ਗਲੱਥਾ ਮਾਰਿਆ ਵਾ, ਫੇਰ ਮੈਂ ਵੀ ਜਿਹੜਾ ਵਾ ਗਲੱਥਾ ਜਿਹੜਾ ਆਪਾਂ ਵੀ ਮਤਲਬ ਹੱਥੋਂ ਪਾਈ ਹੋ ਗਏ ਆ। ਜਿਹੜੀ ਗੱਲ ਕਰਦੇ ਆ ਨਾ ਕਿ ਸਾਡੀ ਕੇਸਾਂ ਦੀ ਬੇਅਦਬੀ ਹੋਈ ਆ ਜਾਂ ਆਹ ਹੋਇਆ ਜਾਂ ਉਹ ਹੋਇਆ, ਵੇਖੋ ਜੀ, ਜੇ ਇਹ ਗੁਰਸਿੱਖ ਆ ਨਾ, ਮੈਂ ਵੀ ਗੁਰਸਿੱਖ ਆ, ਇਹ ਗ੍ਰੰਥੀ ਸਿੰਘ ਆ, ਇਹ ਚੀਜ਼ ਦੀ ਗ੍ਰੰਥੀ ਸਿੰਘ ਆ, ਇਹ ਗੁਰੂ ਦੇ ਹਾਜ਼ਰ ਆ, ਸਦਾ ਗੁਰੂ ਦੀ ਗੋਦ 'ਚ ਬਹਿੰਦਾ ਜੀ। ਅਸੀਂ ਤੇ ਅੰਮ੍ਰਿਤ ਛਕਿਆ, ਆਪਣਾ ਦਿਹਾੜੀ ਧੱਪਾ ਕਰਦੇ ਆ ਨਾ, ਇਹ ਸਦਾ ਗੁਰੂ ਦੀ ਗੋਦ 'ਚ ਬਹਿੰਦਾ ਵਾ ਹਜ਼ੂਰੀ 'ਚ। ਇਹ ਚੀਜ਼ ਦੀ ਸਹੁੰ ਨਿੰਮ ਦਵੇ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ ਜਾਂ ਆਹ ਗੱਲ ਕੀਤੀ ਆ। ਇਹਨੇ ਪੈਂਦੀ ਪਰਾਸੀ ਜਦੋਂ ਇਹਨੇ ਮੈਨੂੰ ਧੱਕਾ ਮਾਰਿਆ ਤੇ ਇਹਨੇ ਮੇਰੀ ਦਾੜ੍ਹੀ ਤੇ ਜਿਹੜਾ ਹੱਥ ਇਥੋਂ ਐਰੋ ਪਾਇਆ, ਮੇਰੀ ਦਾੜ੍ਹੀ ਤੇ ਕੇਸ ਵਾਹਵਾ ਪੁੱਟੇ ਗਏ, ਉਹ ਮੇਰੇ ਕੋਲ ਆ, ਮੈਂ ਤੁਹਾਡੇ ਕੋਲ ਹਾਜ਼ਰ ਨਾਜ਼ਰ ਵੀ ਇੱਥੇ ਕਰਾਂਗੇ ਵੀਡੀਓ ਦੇ ਸਾਹਮਣੇ।
ਪਰ ਉਹਨਾਂ ਦਾ ਕਹਿਣਾ ਹੈ ਕਿ ਕੜੇ ਮਾਰ ਕੇ ਮੇਰਾ ਸਿਰ ਪਾੜਿਆ ਗਿਆ ਤਾਂ ਮੇਰੀ ਭਰਜਾਈ ਦੇ ਵੀ ਕੱਪੜੇ ਪਾੜੇ ਗਏ।
ਬਿਲਕੁਲ ਨਹੀਂ ਜੀ, ਇਹ ਗੱਲ ਬਿਲਕੁਲ ਨਹੀਂ ਜੀ। ਮੈਂ ਤੇ ਕੁਲਵਿੰਦਰ ਸੋਥੀ ਹੋਏ ਆ, ਪਰਿਵਾਰ ਤੇ ਬਾਅਦ ਚ ਜੀ ਆਪ ਖੁਦ ਹੀ ਡਾਂਗਾ ਲੈ ਕੇ ਆਏ ਆ, ਇਹ ਸਾਰਾ ਟੱਬਰ ਡਾਂਗਾ ਲੈ ਕੇ ਆਏ ਆ।
ਜਿਹੜੀਆਂ ਉਹ ਸੱਟਾਂ ਲੱਗੀਆਂ ਪਰ ਉਹ ਕਿੱਦਾਂ ਲੱਗੀਆਂ?
ਬਿਲਕੁਲ ਨਹੀਂ ਜੀ, ਸੱਟ ਕਿਸੇ ਦੇ ਨਹੀਂ ਲਾਈ। ਕੁਲਵਿੰਦਰ ਸੋਹਣਾ ਜਦੋਂ ਹੱਥੋਂ ਪਾਈ ਹੋਏ ਆ, ਉਹ ਮੇਰੇ ਵੀ ਕਰੋੜ ਕਰੋੜਾ ਵੱਜੇ ਆ, ਉਹਨਾਂ ਦੇ ਵੀ ਵੱਜੇ ਆ। ਸੱਟ ਬਿਲਕੁਲ ਨਹੀਂ ਲਾਈ, ਇਹ ਚੀਜ਼ ਦੀ ਸਹੁੰ ਨਿੰਮ ਦੇਣਗੇ ਉਹ ਵੀ ਅਸੀਂ ਸੱਟ ਲਾਈ ਆ।
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਆ?
ਦੋਸ਼ ਲਾ ਰਹੇ ਆ ਜੀ, ਕੋਈ ਗੱਲ ਨਹੀਂ, ਦੋਸ਼ ਲਾ ਰਹੇ ਆ ਨਾ, ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਆ ਜੀ, ਉਹਦੇ ਉੱਤੇ ਆਪਾਂ ਸਹੁੰ ਨਿੰਮ ਦਵਾਂਗੇ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਭਾਈ?
ਜਵੰਦਾ ਕਲਾਂ ਪਿੰਡ ਹੈ ਭਾਈ, ਤੇ ਜਗਦੀਪ ਸਿੰਘ ਮੇਰਾ ਨਾਂ ਜੀ।
ਇੱਕ ਗ੍ਰੰਥੀ ਸਿੰਘ ਦੀ ਕੁੱਟਮਾਰ ਜਿਹੜੀ ਕੀਤੀ ਗਈ ਹੈ, ਕੀ ਮਾਮਲਾ ਜੀ ਪੂਰਾ?
ਸਰ, ਸੜਕ ਦੇ ਵਿੱਚ ਆ ਖਲੋਤਾ, ਗਏ ਉਹ ਪੱਠਿਆਂ ਨੂੰ ਆ, ਅਸੀਂ ਆਪਣੀ ਗੱਡੀ ਤੇ ਲੋਹਾ ਖਰੀਦ ਕੇ ਵਾਪਸ ਆ ਰਹੇ ਆ। ਨਾ ਸਾਡੇ ਨਾਲ ਉਹ ਟਾਈਮ ਤੇ ਮਤਲਬ ਸਾਨੂੰ ਘਰੋਂ ਰੇਹੜੀ ਚੇਚੀ ਉਹਨੇ ਵੇਖ ਕੇ ਖੜੀ ਆ, ਤੇ ਨਾ ਹੀ ਉਹਨੂੰ ਚੇਚੀ ਵੇਖ ਕੇ ਉਧਰੋਂ ਸਰੋਂ ਸ਼ਹਿਰੋਂ ਗੱਡੀ ਲੈ ਕੇ ਆਏ ਆ।
ਅਣਬਣ ਆ ਸ਼ੁਰੂ ਤੋਂ ਗੁਰਦੁਆਰੇ ਦੀ ਗਲੀ ਦੇ ਮਸਲੇ ਦੀ, ਠੀਕ ਹੈ ਜੀ। ਤੇ ਜਿਹੜੀ ਵੀਰ ਨੇ ਛੋਟੇ ਨੇ ਗੱਲ ਕਹੀ ਆ ਇੱਥੇ ਵੀ ਜਦੋਂ ਉਹ ਮੋਟਰਸਾਈਕਲ ਤੇ ਆਇਆ, ਉਦਣ ਵੀ ਉਹਨੇ ਐ ਆਪਣਾ ਰੀਝਾ ਲਾਹ ਕੇ ਤੇ ਫੇਕ ਗਿਆ ਵਾ। ਇਹਨੇ ਰੋਟੀ ਮੁੜ ਕੇ ਹਾਰ ਕੇ ਥੱਲੇ ਰੱਖਤੀ ਆ। ਇਸ ਚੀਜ਼ ਦੀ ਉਹ ਦੋਵਾਂ ਬੱਚਿਆਂ ਦੀ ਸਹੁੰ ਦੇ ਦੇਣ, ਉੱਥੇ ਵੀ ਮਤਲਬ ਆ ਜਿੱਥੇ ਰੌਲਾ ਰੱਪਾ ਹੋਇਆ ਵਾ। ਫਿਰ ਵੇਖੋ, ਦੁਨੀਆ ਤੇ ਪਹਿਲਾ ਭਰਾ ਹੋਊਗਾ, ਵੱਡਾ ਵੀ ਲਾ ਲਓ ਚਾਹੇ ਛੋਟਾ ਲਾ ਲਓ, ਮੈਂ ਮਤਲਬ ਜਦੋਂ ਦੋਵੇਂ ਭਰਾ ਹੀ ਉਤਰ ਕੇ ਗਏ ਆ, ਪਿਆਰ ਦੇ ਨਾਲ ਗੱਲ ਕੀਤੀ ਆ, ਕੋਈ ਵਿੱਚ ਝੂਠ ਗੰਢ ਕੇ ਨੀ ਦੱਸਣੀ। ਮੈਂ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਖੜ ਕੇ ਉਹਨਾਂ ਦੇ ਵੀ ਨਾਲ ਖੜਨਗੇ ਵੀ ਲੜਨ ਵਾਸਤੇ ਗਏ ਆ ਕਿ ਗੱਲ ਕਰਨ ਵਾਸਤੇ ਗਏ ਆ। ਉਹਨੇ ਗਾੜ੍ਹੋਂ ਜਦੋਂ ਇਹਨੇ ਆਖਿਆ ਵੀ ਕਿੰਦਰ ਸਿੰਘ, ਮੈਂ ਵੀ ਇਹ ਗੱਲ ਕਹੀ ਆ, ਮੈਂ ਕਿਹਾ ਕਿੰਦਰ ਸਿੰਘ ਜੀ, ਆਪਾਂ ਲੜੀਏ ਨਾ, ਆਪਾਂ ਲੜਾਈ ਵਾਲੀ ਗੱਲ ਨਾ ਕਰੀਏ, ਡੇਲਿਆਂ ਵਾਲਾ ਕੰਮ ਜਿਹੜਾ ਵਾ ਖਾਣ ਵਿਖਾਣ ਵਾਲਾ ਆਪਾਂ ਨਾ ਕਰਿਆ ਕਰੀਏ। ਇਹਨੇ ਵੀ ਇਹੋ ਹੀ ਗੱਲ ਕਹੀ ਆ, ਇਹ ਬੁਰੇ ਲੱਗੀਦਾ ਵਾ, ਆਪਾਂ ਦੋ ਘਰ ਇੱਥੇ ਆ। ਇਹ ਲੜਾਈ ਤੋਂ ਉਦੋਂ ਮੁੜ ਕੇ ਜਦੋਂ ਇਹ ਗਾੜੀ ਆ, ਇੰਨੀ ਗੱਲ ਕੀਤੀ ਤੇ ਮੈਂ ਜੇ ਗੱਲ ਕਰਨ ਡਿਆ ਵਾਂ ਤੇ ਇਹਨੇ ਮੁੜ ਕੇ ਉਹਨੇ ਤਾਏ ਦੇ ਪੁੱਤ ਨੇ ਮੇਰੇ ਨੇ ਇਹਨੂੰ ਐ ਕਰਕੇ ਮਾਰ ਕੇ ਸਾਥੀ ਧੱਫਾ, ਆਂਦਾ ਤੁਸੀਂ ਗੱਡੇ ਤੇ ਲੱਦੇ, ਵੇਖ ਲਾਂਗੇ ਚੰਗੀ ਤਰ੍ਹਾਂ, ਕੋਈ ਗੱਲ ਨਹੀਂ।
ਜਿਹੜੀ ਉਹਨਾਂ ਦੇ ਸੱਟਾਂ ਲੱਗੀਆਂ ਉਹ ਇਹਨਾਂ ਲੱਗੀਆਂ?
ਹਾਂਜੀ।
ਜਿਹੜੀ ਉਹਨਾਂ ਦੇ ਸੱਟਾਂ ਲੱਗੀਆਂ?
ਸੱਟਾਂ ਉਹ ਤੇ ਗੱਲ ਆ ਵੀ ਜਿੱਦਾਂ ਹੁਣ ਮੰਨ ਲਾ ਦਾਤਰ ਠੰਡੇ ਉਹਨਾਂ ਜਨਾਨੀਆਂ ਸੱਤਾਂ ਅੱਠਾਂ ਨੇ ਖੜੇ ਆ ਤੇ ਅਸੀਂ ਤੇ ਫਿਰ ਜਿੰਨੀ ਕੁ ਸਾਡੇ ਕੋਲ ਸੱਚਾਈ ਹੈਗੀ ਆ, ਨਾਲ ਸਾਡੇ ਬੰਦਾ ਵੀ ਕੰਮ ਵਾਲਾ ਹੈਗਾ, ਠੀਕ ਹੈ ਜੀ, ਹੋਰ ਵੀ ਜਨਤਾ ਉੱਥੇ ਵੇਂਹਦੀ ਆ, ਗੱਡੀ ਡੱਕ ਕੇ ਖਾਲੀ ਹੱਥੀਂ ਗਏ ਆ।
ਜੇਕਰ ਤਾਂ ਉਹ 6-7 ਜਣੇ ਸੀ, ਤੁਹਾਡੇ ਕਿਸੇ ਦੇ ਸੱਟ ਲੱਗੀ?
ਕਿਹਦੇ?
ਤੁਹਾਡੇ ਸੱਟ ਲੱਗੀ?
ਉਹ ਤੇ ਜਦੋਂ ਉਹ ਟਾਈਮ ਤੇ ਨਾਲ ਉਹਦੇ ਤਿੰਨ ਜਵਾਕ ਸੀ ਤੇ ਜਦੋਂ ਮੈਂ ਸੱਚਾਈ ਇਸ ਗੱਲ ਦੀ ਦੇਣ ਡਿਆ ਵਾ ਵੀ ਮੇਰਾ ਭਰਾ ਵਾ ਤੇ ਮੈਂ ਉਹਦੀ ਇੱਕ ਮੁੱਕੀ ਵੀ ਮਾਰੀ ਹੋਵੇ ਨਾ ਤੇ ਮੈਂ ਆਪਦੇ ਦੋਵੇਂ ਪੁੱਤ ਜਿੱਥੇ ਆਖਣਗੇ ਅਰਦਾਸ ਕਰਾ ਕੇ ਗੁਰਦੁਆਰਾ ਸਾਹਿਬ।
ਸਿਰ ਵਿੱਚ ਵੀ ਸੱਟ ਆ ਔਰਤ ਦੇ, ਜਿਹੜਾ ਕਿ ਉਹਨਾਂ ਦਾ ਕਹਿਣਾ ਹੈ ਕਿ ਦਾਤਰ ਜਿਹੜਾ ਵਾ ਸਾਡੇ ਸਿਰ ਦੇ ਵਿੱਚ ਮਾਰਿਆ ਤੇ ਕਾਫੀ ਜਿਹੜਾ ਪਾੜ ਉਹਦੇ ਸਿਰ ਦੇ ਵਿੱਚ।
ਦਾਤਰ ਉਹ ਲੈ ਕੇ ਗਏ ਸਰ ਘਰੋਂ, ਡੰਡੇ ਉਹ ਲੈ ਕੇ ਗਏ ਆ।
ਉਹ ਤੇ ਉਹਨਾਂ ਕੋਲੋਂ ਤੇ ਫੇਰ ਮਾਰਿਆ।
ਤੇ ਕਾਹਦੇ ਵਾਸਤੇ ਅਸੀਂ ਖੋਹਣਾ ਸੀ? ਸਾਡੇ ਉਹਦੇ ਡੰਡਾ ਵੀ ਗੱਡੀ 'ਚ ਰੱਖਿਆ, ਉਹ ਅਸੀਂ ਇਹਨਾਂ ਵਾਸਤੇ ਰੱਖਿਆ ਥੋੜੀ। ਉਹ ਸਾਰੇ ਮੁਲਕ ਦੇ, ਪੰਜਾਬ ਦੇ ਜਿੰਨੇ ਵੀ ਮਤਲਬ ਆਪਣੇ ਇੰਡੀਆ ਦੇ ਬੰਦੇ ਆ, ਉਹ ਤੁਹਾਨੂੰ ਪਤਾ ਹੋਵੇ ਲੁੱਟਾਂ ਖੋਹਾਂ ਵਾਲਾ ਚੱਕਰ ਕਿੰਨਾ ਵਾ। ਦਾਤਰ ਰੱਖ ਕੇ ਧੌਣ ਦੇ ਤੇ ਅਗਲੇ ਪੈਸੇ ਲੁੱਟ ਲੈਂਦੇ ਆ। ਹਾਂਜੀ, ਕਿਸੇ ਦੀਆਂ ਜਨਾਨੀਆਂ ਦੀਆਂ ਵਾਲਾਂ ਖੋਹ ਲੈਂਦੇ ਆ, ਵਾਲੀਆਂ ਖੋਹ ਲੈਂਦੇ ਆ।
ਤੁਹਾਡੇ ਤੇ ਦੋਸ਼ ਲਾ ਰਹੇ ਫਿਰ?
ਉਹ ਉਹਨਾਂ ਨੇ ਆਪਣੇ ਕੋਲੋਂ ਖੁਦ ਚੀਜ਼ਾਂ ਬਣਾਈਆਂ ਵਾ। ਉਹ ਵਾਰ-ਵਾਰ ਮੇਰੀ ਗੱਲ ਪੱਤਰਕਾਰ ਸਾਹਿਬ ਸਰਦਾਰ ਜਾਣਾ, ਤੁਹਾਡੇ ਸਾਹਮਣੇ ਵੀ ਮੇਰੀ ਇਹੋ ਬਿਆਨ ਰਹੂਗਾ ਤੇ ਗੁਰਦੁਆਰਾ ਸਾਹਿਬ ਜਾ ਕੇ ਵੀ ਮੇਰਾ ਇਹੋ ਬਿਆਨ ਰਹੂਗਾ, ਨਗਰ ਦੀ ਪੰਚਾਇਤ ਦੇ ਵਿੱਚ ਵੀ ਮੇਰਾ ਇਹੋ ਬਿਆਨ ਰਹੂਗਾ, ਪੁਲਿਸ ਦੇ ਵਿੱਚ ਵੀ ਜਾ ਕੇ ਜਿੱਥੇ ਇਹ ਸੱਦਣਗੇ, ਪੁੱਛਣਗੇ, ਮੁਲਾਜ਼ਮਾਂ ਦੇ ਸਾਹਮਣੇ ਵੀ, ਤੁਹਾਡੇ ਸਾਹਮਣੇ ਵੀ, ਜਿੱਥੇ ਵੀ ਕਹੋਗੇ ਮੈਂ ਸੱਚਾਈ ਬੋਲੂੰਗਾ।
ਠੀਕ ਹੈ।
ਹਾਂ।
ਜਵੰਦਿਆਂ ਵਿੱਚ ਇੱਕ ਦੋ ਪਰਿਵਾਰਾਂ ਦਾ ਝਗੜਾ ਹੋਇਆ, ਕੀ ਮਾਮਲਾ ਜੀ?
ਪਿੰਡ ਜਵੰਦੇ ਦੇ ਦੋਨਾਂ ਪਰਿਵਾਰਾਂ ਵੱਲੋਂ ਦਰਖਾਸਤਾਂ ਆਈਆਂ ਹੋਈਆਂ ਵੀ ਸਾਡਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ। ਇੱਕ ਲਵਪ੍ਰੀਤ ਸਿੰਘ ਪੰਚਾਇਤ ਮੈਂਬਰ ਹੈ, ਇੱਕ ਦੂਜੇ ਬੰਨੇ ਕੁਲਵਿੰਦਰ ਕੌਰ ਹੈਗੀ ਹੈ। ਉਹਨਾਂ ਵੱਲੋਂ ਐਮਐਲਆਰਾਂ ਵੀ ਕਟਾਈਆਂ ਹੋਈਆਂ, ਦਾਖਲ ਵੀ, ਪਰ ਕੋਈ ਵੀ ਅਜੇ ਸਾਡੇ ਕੋਲ ਪਹੁੰਚ ਨਹੀਂ ਕੀਤੀ ਕਿਸੇ ਨੇ ਬਿਆਨ ਲਿਖਾਉਣ ਦੇ। ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਅਮਲ ਵਿੱਚ ਲਿਆਂਦੀ ਜਾਊ।